ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਅੰਬ ਦਾ ਅਚਾਰ ਬਣਾਵਾਂਗੇ ਜੀ। ਉਹਦੇ ਵਾਸਤੇ ਅਸੀਂ 4 ਅੰਬ ਲਏ ਆ। ਅਸੀਂ ਥੋੜਾ ਜਿਹਾ ਹੀ ਬਣਾਉਣਾ ਜੀ, ਅਸੀਂ ਤਾਂ ਕਰਕੇ 4 ਲਏ ਆ। ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਆ। ਅਸੀਂ ਇਹਨਾਂ ਨੂੰ ਧੋ ਕੇ ਦਾਣਾ ਸੁਕਾ ਕੇ ਰੱਖ ਲਿਆ। ਹੁਣ ਅਸੀਂ ਇਹਨਾਂ ਨੂੰ ਕੱਟਾਂਗੇ ਜੀ। ਪਹਿਲੇ ਇਹਦਾ ਲਾ ਦੇਵਾਂਗੇ ਸਿਰਾ ਜਿਹਾ, ਫਿਰ ਅਸੀਂ ਇਹਨੂੰ ਐਦਾਂ ਕੱਟਾਂਗੇ ਜੀ, ਸਮੇਤ ਜਾਲੀ ਕੱਟਾਂਗੇ ਜੀ। ਐਦਾਂ ਪੀਸ ਕਰ ਲਵਾਂਗੇ ਸਾਰੇ। ਇਦਾਂ ਹੀ ਅਸੀਂ ਸਾਰੇ ਕੱਟ ਕੇ ਤਿਆਰ ਕਰ ਲਵਾਂਗੇ ਜੀ। ਅੰਬ ਅਸੀਂ ਕੱਟ ਲਏ ਆ ਜੀ। ਹੁਣ ਅਸੀਂ ਇਹਨਾਂ ਨੂੰ 3 ਕੁ ਘੰਟੇ ਲਈ ਸੁੱਕਣੇ ਪਾਵਾਂਗੇ ਜੀ, ਜਰਾ ਕਿ ਇਹਨਾਂ ਨੂੰ ਹਵਾ ਫਿਰ ਜਾਵੇ। ਇਹਨਾਂ ਨੂੰ ਅਸੀਂ ਧੁੱਪੇ ਨਹੀਂ ਰੱਖਾਂਗੇ। ਜੇ ਅਸੀਂ ਧੁੱਪੇ ਰੱਖੇ ਫਿਰ ਇਹਨਾਂ ਦਾ ਰੰਗ ਕਾਲਾ ਜਿਹਾ ਹੋ ਜਾਣਾ ਜੀ। ਇਹਨਾਂ ਨੂੰ ਅੰਦਰ ਹੀ ਅਸੀਂ ਫੋਲ ਦਵਾਂਗੇ। ਅਸੀਂ ਇਦਾਂ ਅੰਦਰ ਹੀ ਫੋਲ ਦਿੱਤੇ ਆ ਜੀ। ਹੁਣ ਇਹਨਾਂ ਨੂੰ ਅਸੀਂ 3 ਕੁ ਘੰਟੇ ਪਏ ਰਹਿਣ ਦੇਵਾਂਗੇ, ਫਿਰ ਅਸੀਂ ਅਚਾਰ ਰਲਾਵਾਂਗੇ। ਜਿੰਨੀ ਦੇਰ ਅੰਬ ਸੁੱਕਦੇ ਆ ਜੀ, ਉਨੀ ਦੇਰ ਅਸੀਂ ਸਮਾਨ ਸਾਰਾ ਅਚਾਰ ਦਾ ਤਿਆਰ ਕਰ ਲਵਾਂਗੇ। ਆਹ ਅਸੀਂ ਮਸਾਲੇ ਲਏ ਆ ਜੀ। 1.5 ਕੁ ਚਮਚਾ ਕਲੌਂਜੀ ਦਾ ਲਿਆ, 2 ਚਮਚੇ ਮੇਥਿਆਂ ਦੇ ਲਏ ਆ, 1.5 ਕੁ ਚਮਚਾ ਜੀਰੇ ਦਾ ਲਿਆ, 2 ਚਮਚੇ ਸੌਂਫ ਮਿੱਠੀ ਦੇ ਲਏ ਆ ਜੀ। ਇਹਨਾਂ ਨੂੰ ਨਾ ਹੁਣ ਅਸੀਂ ਗਰਮ ਕਰਾਂਗੇ ਜੀ, ਥੋੜਾ ਜਿਹਾ ਇਹਨਾਂ ਦੀ ਨਮੀ ਸੁੱਕ ਜਾਵੇ। ਪੈਨ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਮਸਾਲੇ ਪਾਵਾਂਗੇ। ਥੋੜਾ ਇਹਨਾਂ ਨੂੰ ਗਰਮ ਕਰਾਂਗੇ ਜੀ। ਕਲੌਂਜੀ ਨਹੀਂ ਪਾਵਾਂਗੇ, ਸੌਂਫ, ਮੇਥੇ ਤਾਂ ਜੀਰਾ ਪਾ ਦੇਵਾਂਗੇ। ਕਲੌਂਜੀ ਛੇਤੀ ਭੁੱਜ ਜਾਂਦੀ ਹੈ ਜੀ, ਇਹਨੂੰ ਤਾਂ ਨਹੀਂ ਪਾਉਣਾ ਵਿੱਚ। ਥੋੜੀ ਦੇਰ ਇਹਦੀ ਨਮੀ ਸੁੱਕ ਜਾਊਗੀ, ਫਿਰ ਇਹਨੂੰ ਬੰਦ ਕਰ ਦਵਾਂਗੇ ਗੈਸ ਨੂੰ। ਮਸਾਲੇ ਸਾਡੇ ਹੋ ਗਏ ਜੀ, ਨਮੀ ਸੁੱਕ ਗਈ ਇਹਨਾਂ ਦੀ। ਹੁਣ ਅਸੀਂ ਇਹਨੂੰ ਕੱਢ ਲਵਾਂਗੇ। ਹੁਣ ਥੋੜੀ ਜਿਹੀ ਕਲੌਂਜੀ ਵੀ ਕਰ ਦਵਾਂਗੇ ਜੀ। ਅਸੀਂ ਆਪਣੇ ਅਚਾਰ ਦੇ ਹਿਸਾਬ ਨਾਲ ਲਏ ਜੀ ਮਸਾਲੇ। ਜੇ ਤੁਹਾਡੇ ਕੋਲ ਅੰਬ ਜ਼ਿਆਦਾ ਆ, ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਸਕਦੇ ਆ। ਸਾਡੇ ਕੋਲ ਤਾਂ 1 ਕਿਲੋ ਹੀ ਅੰਬ ਆ ਜੀ, ਅਸੀਂ ਓਨਾ ਹੀ ਅਚਾਰ ਬਣਾਉਣਾ ਆ।
ਮਿੰਟ ਕੁ ਭੁੰਨ ਲਏ ਜੀ, ਕਲੌਂਜੀ ਵੀ ਸਾਡੀ ਹੋ ਗਈ। ਹੁਣ ਅਸੀਂ ਇਹਨੂੰ ਵੀ ਕੱਢ ਲਵਾਂਗੇ। ਹੁਣ ਅਸੀਂ ਤੇਲ ਵੀ ਗਰਮ ਕਰਕੇ ਠੰਡਾ ਕਰ ਲੈਂਦੇ ਆ ਜੀ। ਇੰਨਾ ਕੁ ਅਸੀਂ ਪਾਈਆ ਕੁ ਤੇਲ ਪਾਵਾਂਗੇ ਜੀ, ਕਿਲੋ ਦੇ ਹਿਸਾਬ ਦੇ ਨਾਲ। ਹੁਣ ਇਹਨੂੰ ਅਸੀਂ ਗਰਮ ਕਰਕੇ ਠੰਡਾ ਕਰ ਲੈਂਦੇ ਆ ਜੀ, ਫਿਰ ਅਚਾਰ ਦਾ ਸਮਾਨ ਸਾਰਾ ਤਿਆਰ ਹੋ ਜਾਊਗਾ। ਹੁਣ ਅਸੀਂ ਮਸਾਲੇ ਥੋੜ੍ਹੇ ਜਿਹੇ ਕੁੱਟ ਲਵਾਂਗੇ ਜੀ। ਉੱਦਾਂ ਥੋੜ੍ਹੇ ਥੋੜ੍ਹੇ ਕੁੱਟਾਂਗੇ ਜੀ, ਦਰੜ ਜਿਹੇ ਕਰਨੇ ਆ, ਬਹੁਤੇ ਬਰੀਕ ਨਹੀਂ ਕਰਨੇ। ਅਸੀਂ ਇਹਦੇ ਵਿੱਚ ਕਲੌਂਜੀ ਨਹੀਂ ਕੁੱਟਾਂਗੇ, ਕਲੌਂਜੀ ਨੇ ਰੰਗ ਕਾਲਾ ਜਿਹਾ ਕਰ ਦੇਣਾ ਜੀ, ਉਹ ਸਾਬਤ ਪਾਵਾਂਗੇ। ਜੇ ਤੁਸੀਂ ਬਗੈਰ ਕੁੱਟੇ ਤੋਂ ਪਾਉਣੇ ਚਾਹੁੰਦੇ, ਤੁਸੀਂ ਉੱਦਾਂ ਪਾ ਸਕਦੇ ਆ ਜੀ। ਅਸੀਂ ਮਾੜੇ ਜਿਹੇ ਇਹਨਾਂ ਨੂੰ ਕੁੱਟ ਲੈਂਦੇ ਆ, ਦਰੜ ਜਿਹਾ ਕਰ ਲੈਂਦੇ ਆ, ਫਿਰ ਅਸੀਂ ਪਾਵਾਂਗੇ। ਇਹਦਾ ਜ਼ਿਆਦਾ ਟੇਸਟੀ ਬਣਦਾ ਜੀ ਅਚਾਰ। ਬਸ ਇੰਨਾ ਕੁ ਅਸੀਂ ਕੁੱਟ ਲਿਆ ਜੀ, ਹੁਣ ਬਸ ਕਰਾਂਗੇ। ਬਹੁਤਾ ਨਹੀਂ ਇਹਨੂੰ ਬਰੀਕ ਕਰਨਾ, ਇੱਦਾਂ ਹੀ ਦਰੜ ਜਿਹਾ ਕਰਨਾ ਸੀਗਾ ਬਸ, ਬਹੁਤ ਸੋਹਣਾ ਹੋ ਗਿਆ। ਤੇਲ ਸਾਡਾ ਗਰਮ ਹੋ ਗਿਆ ਜੀ। ਹੁਣ ਅਸੀਂ ਇਹਨੂੰ ਠੰਡਾ ਹੋਣਾ ਰੱਖ ਦੇਵਾਂਗੇ ਜੀ। ਫਿਰ ਅਸੀਂ ਅੰਬ ਵੀ ਸੁੱਕ ਜਾਣਗੇ ਦਾਣਾ, ਫਿਰ ਅਸੀਂ ਰਲਾਵਾਂਗੇ। 3 ਘੰਟੇ ਬਾਅਦ ਜੀ ਅਸੀਂ ਨਾ ਅੰਬ ਜਿਹੜੇ ਕੱਟੇ ਹੋਏ ਸੀਗੇ, ਇਹ ਅਸੀਂ ਪਰਾਤ ਦੇ ਵਿੱਚ ਪਾ ਲਏ ਆ ਦਾਣਾ ਸਾਫ਼ ਕਰਕੇ। ਹੁਣ ਅਸੀਂ ਇਹਦੇ ਵਿੱਚ ਮਸਾਲੇ ਰਲਾਵਾਂਗੇ ਤੇ ਅਚਾਰ ਰਲਾ ਦੇਵਾਂਗੇ। ਪਹਿਲੇ ਅਸੀਂ ਆਹ ਸਾਰੇ ਮਸਾਲੇ ਉਸਲੇ ਦੇ ਥੋੜ੍ਹੇ ਜਿਹੇ ਕੁੱਟ ਕੇ ਰੱਖੇ ਹੋਏ ਆ ਜੀ, ਇਹ ਪਾਵਾਂਗੇ। ਇੱਕ ਚਮਚਾ ਹਿੰਗ ਦਾ ਪਾ ਦੇਵਾਂਗੇ ਜੀ। ਹਿੰਗ ਪਾ ਦਈਏ, ਅਚਾਰ ਕਦੀ ਵੀ ਖਰਾਬ ਨਹੀਂ ਜੀ ਹੁੰਦਾ। ਅਚਾਰ ਕਦੀ ਖਰਾਬ ਨਹੀਂ ਜੀ ਹੁੰਦਾ। ਇਹਦੇ ਵਿੱਚ ਅਸੀਂ ਲੂਣ, ਮਿਰਚ, ਮਸਾਲਾ ਜਿਹੜਾ ਪਾਉਣਾ ਨਾ, ਉਹ ਸਹੀ ਸਹੀ ਮਾਤਰਾ ਹੋਣੀ ਚਾਹੀਦੀ ਹਲਦੀ ਦੀ ਤਾਂ ਲੂਣ ਦੀ ਜ਼ਿਆਦਾ। 4 ਕੁ ਚਮਚੇ, 5 ਅਸੀਂ ਪਾ ਦਿੰਦੇ ਜੀ ਲੂਣ ਦੇ, ਫਿਰ ਦੇਖ ਕੇ ਪਾ ਲਵਾਂਗੇ ਹੋਰ। ਹਲਦੀ ਪਾ ਦੇਵਾਂਗੇ ਜੀ। 2.5 ਕੁ ਚਮਚੀਆਂ ਹਲਦੀ ਦੀਆਂ ਪਾ ਦੇਵਾਂਗੇ ਜੀ। ਥੋੜ੍ਹੀ ਕਸ਼ਮੀਰੀ ਲਾਲ ਮਿਰਚ ਪਾ ਦੇਵਾਂਗੇ ਜੀ ਵਿੱਚ ਇਹਦੇ, ਕਲਰ ਸੋਹਣਾ ਹੋ ਜਾਊਗਾ।
ਹੁਣ ਅਸੀਂ ਤੇਲ ਪਾਵਾਂਗੇ ਜੀ ਇਹਦੇ ਵਿੱਚ। ਅਸੀਂ ਤੇਲ ਗਰਮ ਕਰਕੇ ਠੰਡਾ ਕਰਕੇ ਲੱਗੇ ਜੀ ਪਾਉਣ। ਜੇ ਕੱਚਾ ਤੇਲ ਪਾਈਏ ਖਾਂਸੀ ਆਉਣ ਲੱਗ ਜਾਂਦੀ ਆ। ਹੁਣ ਅਸੀਂ ਇਹਨੂੰ ਰਲਾ ਦੇਵਾਂਗੇ ਜੀ। ਅਚਾਰ ਅਸੀਂ ਚੰਗੀ ਤਰ੍ਹਾਂ ਰਲਾ ਲਿਆ ਜੀ। ਅਸੀਂ ਅਚਾਰ ਨੂੰ ਕੱਚ ਦੇ ਮਰਤਬਾਨ 'ਚ ਪਾਵਾਂਗੇ ਜੀ। ਜਦੋਂ ਵੀ ਪਾਉਣਾ ਆ, ਜਿਹੜਾ ਮਰਤਬਾਨ ਉਹ ਦਾਨ ਸਾਫ਼ ਹੋਣਾ ਚਾਹੀਦਾ ਜੀ, ਸੁੱਕਾ ਹੋਣਾ ਚਾਹੀਦਾ ਹੈ, ਗਿੱਲਾ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਚੀਨੀ ਦਾ ਮਰਤਬਾਨ ਵਰਤਦੇ ਆ ਤਾਂ ਉਹਦੇ ਵਿੱਚ ਵੀ ਸੁੱਕਾ ਹੋਣਾ ਚਾਹੀਦਾ, ਗਿੱਲਾ ਨਹੀਂ ਹੋਣਾ ਚਾਹੀਦਾ। ਫਿਰ ਪਾਓ ਇਹਦੇ ਵਿੱਚ ਅਚਾਰ ਜੀ। ਇਹਦੇ ਵਿੱਚ ਹੀ ਠੀਕ ਰਹਿੰਦਾ ਜੀ ਇਹ, ਜਾਂ ਕੱਚ ਦੇ 'ਚ ਜਾਂ ਚੀਨੀ ਦੇ ਮਰਤਬਾਨ ਦੇ ਵਿੱਚ। ਹੁਣ ਅਸੀਂ ਇਹਨੂੰ ਮਰਤਬਾਨ ਦੇ ਵਿੱਚ ਪਾਵਾਂਗੇ ਜੀ। ਉੱਦਾਂ ਅਸੀਂ ਇਹਨੂੰ ਜੀ ਹੁਣ ਦੇਖਾਂਗੇ, ਹਫ਼ਤਾ ਇੱਕ ਇਹਨੂੰ ਹਿਲਾਈ ਜਾਵਾਂਗੇ। ਫਿਰ ਅਸੀਂ ਨਾ ਦੇਖਣਾ ਜੇ ਤੇਲ ਥੋੜਾ ਹੋਇਆ ਤੇਲ ਹੋਰ ਪਾਵਾਂਗੇ। ਜੇ ਤੇਲ ਦੇ ਵਿੱਚ ਖੜਾ ਰਵੇ ਜੀ ਕਦੀ ਅਚਾਰ ਖਰਾਬ ਨਹੀਂ ਹੋਊਗਾ, ਭਾਵੇਂ ਤੁਸੀਂ 4 ਸਾਲ ਰੱਖ ਲਓ। ਇਹ ਰਿਹਾਇਸ਼ੀ ਅਚਾਰ ਹੁੰਦਾ ਆ ਅੰਬ ਦਾ, ਜਿੰਨਾ ਚਿਰ ਮਰਜ਼ੀ ਰੱਖ ਲਓ ਤੁਸੀਂ ਇਹਨੂੰ। ਲੂਣ ਮਿਰਚ ਮਸਾਲਾ ਪੂਰਾ ਹੋਣਾ ਚਾਹੀਦਾ ਜੀ, ਲੂਣ ਨਾ ਘੱਟ ਹੋਵੇ ਵਿੱਚ ਇਹਦੇ। ਅਚਾਰ ਅਸੀਂ ਮਰਤਬਾਨ ਦੇ ਵਿੱਚ ਪਾ ਦਿੱਤਾ ਜੀ। ਬੜਾ ਆਸਾਨ ਜਿਹਾ ਤਰੀਕਾ ਆ ਇਹ ਪਾਉਣੇ ਦਾ। ਤੁਸੀਂ ਵੀ ਇਦਾਂ ਸਾਡੇ ਤਰੀਕੇ ਦੇ ਨਾਲ ਪਾਓ ਤੇ ਖਾਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Thank you.